Дякую за перегляд! なるほど。 ਚੇਰਾਕ ਕੋਸੋਫੋਸ ਨੂੰ ਚਲਾਇਆ ਜਾ ਰਿਹਾ ਹੈ ਕਿਸਾਨਾਂ ਦਾ ਵੀ ਅੰਦਰੂਨੀ ਸਿਕਿਉਰਿਟੀ ਦੀ ਗਤੀਵਿਧੀ ਨੂੰ ਪੰਜਾਬ ਸਰਕਾਰ ਦਾ ਯੋਧ ਨਸ਼ਾ ਵਿਰੋਧ ਜੋ ਸਾਡਾ ਚੱਲ ਰਿਹਾ ਉਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਟੰਡਾ ਵੱਲੋਂ ਅੱਜ ਜ਼ਿਲ੍ਹਾ ਬਟੰਡਾ ਦੇ ਵਿੱਚ ਜਿਹੜੇ ਸਾਡੇ ਹਰਿਆਣਾ ਦੇ ਨਾਲ ਬਾਰਡਰ ਲੱਗੇ ਸਕੇ ਨੇ ਉਹ ਡਿਪਲੋਮੇਟਿਕ ਨੇ ਆਪਰੇਸ਼ਨ ਸੀਡ ਦੇ ਤਹਿਤ ਆ ਜਿਸ ਦੇ ਵਿੱਚ ਸਾਡੇ तकरीबन ਤਿੰਨ ਜਿਹੜੇ ਨਾਕੇ ਹੈਗੇ ਨੇ ਉਹ ਵਿਆਪੀ ਸਾਥ ਹੋ ਜਾਂਦੇ ਹੈਗੇ ਆ ਤੇ ਛੇ ਦੇ ਕਰੀਬ ਨਾਕੇ ਜਿਹੜੇ ਸੱਤੇ ਤਲਵੰਡੀ ਸਾਬੋ ਸਾਉਂਟੇਨ ਤੇ ਪੈਂਦੇ ਆ ਇਹ ਇੰਟਰਨੈਸ਼ਨਲ ਦੇ ਬ੍ਰੂਟ ਜਬ ਸਰਕਾਰ ਦੀ ਮੂਵਮੈਂਟ ਤੇ ਆਦੀ ਸਰਬ ਬਿਲਕੁਲ ਇਹਦੇ ਵਿੱਚ ਜਿਹੜੇ ਸਾਡੇ ਅੱਜ ਜਿੱਦਾਂ ਸਾਸੀਂ ਰੋਜ਼ ਸਾਡਾ ਸਪੈਸੀਫਿਕ ਆਪਰੇਸ਼ਨ ਚੱਲਦੇ ਜਿੱਦਾਂ ਅਸੀਂ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਆ ਇਹ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ ਉਸੇ ਲੜੀ ਦੇ ਤਹਿਤ ਜਿਸ ਅਸੀਂ ਜਿਹੜੀ ਇੰਟਰਸਟਿਡ ਨਾਕਾਬੰਦੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਸ ਦਾ ਟਾਈਮ 8 ਤੋਂ 2 ਵਜੇ ਤੱਕ ਹੈ ਕੋਈ ਸਰਚ ਰਚੂਗਾ ਜੇ ਅੱਜ ਆਲਾ ਆਉ ਘਰਾਂ ਦੇ ਵਿੱਚ ਵੀ ਕੋਈ ਚਲਾਇਆ ਜਾ ਰਿਹਾ ਨਹੀਂ ਡੈਫੀਨੇਟਲੀ ਜੇ ਅਸੀਂ ਸਾਡੇ ਵੱਲੋਂ ਜਿਹੜਾ ਕੈਸ ਆਪਰੇਸ਼ਨ ਚਲਾਇਆ ਗਿਆ ਸੀਗਾ ਜਿੱਦੇ ਵਿੱਚ ਸਾਡੇ ਜੋ ਵਟੰਡਾ ਦੇ ਸੀ ਹੌਟਸਪੌਟ ਏਰੀਆ ਆਇਡੈਂਟੀਫਾਈ ਕੀਤੇ ਆ ਜਿੱਦਾਂ ਤੋਬੀਆਂ ਨਾ ਵਸਤੀ ਵੀਰਤਲਾ ਨਾ ਵਸਤੀ ਉੱਥੇ ਸਾਡੇ ਵੱਲੋਂ ਪਹਿਲਾਂ ਕੈਸ ਆਪਰੇਸ਼ਨ ਕੀਤੇ ਗਏ ਸੀਗੇ ਅੱਜ ਜਿਹੜਾ ਜਿਹੜਾ ਸਾਡਾ ਸ਼ਡਿਊਲ ਹੈਗਾ ਉਹਦੇ ਵਿੱਚ ਇੰਟਰਸਟਿਡ ਨਾਕਾਂ ਦੀ ਚੈਕਿੰਗ ਹੈਗੀ ਹੈ ਉਹਦੇ ਵਿੱਚ ਅਸੀਂ ਅੱਜ ਤਿੰਨ ਨਾਕੇ ਜਿਹੜੇ ਸਾਡੇ ਰੂਰਲ ਸਰਵਿਜਨ ਦੇ ਨੇ 6 ਨਾਕੇ ਜਿਹੜੇ ਸਾਡੇ ਤਰੌਂਡੀ ਸਬ-ਸਰਵਿਜਨ ਦੇ ਹਨ ਪਰ ਹੋਰ ਕਿੰਨੇ ਕ ਵਹੀਕਲ ਚੈੱਕ ਨੇ ਅੱਜ ਇਹਦੇ ਵਿੱਚ ਜਿਹੜੇ ਹੈਗੇ ਨੇ ਮੇਨ ਸਾਡਾ ਫੋਕਸ ਹੈਗਾ ਕਿ ਐਂਡੀਪੀਐਸ ਦੀ ਰਿਕਵਰੀ ਨੂੰ ਲੈ ਕੇ ਜਿਹਦੇ ਵਿੱਚ ਵਹੀਕਲ ਦੇ ਨਾਲ ਨਾਲ ਅਸੀਂ ਬੱਸਾਂ ਤੇ ਟਰੱਕਾਂ ਦੀ ਚੈਕਿੰਗ ਵੀ ਕਰ ਰਹੇ ਹਾਂ ਪਰ ਇਸ ਤੋਂ ਇਲਾਵਾ ਵੀ ਕੋਈ ਸਪੈਸ਼ਲ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਅਸੀਂ ਸਾਰੇ ਪਬਲਿਕ ਨੂੰ ਇਹੀ ਅਪੀਲ ਕਰਦੇ ਆ ਕਿ ਜਿੱਥੇ ਵੀ ਕਿਸੇ ਬੰਦੇ ਦੇ ਨਸ਼ਾ ਵੇਚਣ ਸੰਬੰਧੀ ਉਹ ਗੱਲ ਆਉਂਦੀ ਹੈ ਤਾਂ ਪੰਜਾਬ ਸਰਕਾਰ ਵੱਲੋਂ ਸੇਫ ਹੈਲਪਲਾਈਨ ਜਿਹੜੀ ਨੰਬਰ ਜਾਰੀ ਕੀਤਾ ਹੈ ਉਹਦੇ ਤੇ ਤੁਸੀਂ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਕਿਉਂਕਿ ਉਸ ਦੇ ਉੱਪਰ ਜਿਹੜੀ ਬੰਦਾ ਜੋ ਬੰਦਾ ਇਨਫੋਰਮੇਸ਼ਨ ਸ਼ੇਅਰ ਕਰਦਾ ਉਹਦੀ ਆਈਡੈਂਟੀਟੀ ਵੀ ਡਿਸਕਲੋਜ਼ ਨਹੀਂ ਹੁੰਦੀ ਤੇ ਸਾਡੇ ਵੱਲੋਂ ਵੀ ਜਿਹੜਾ ਹੈਗਾ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਸਾਡੇ ਵੱਲੋਂ ਟੀਮਾਂ ਬਣਾ ਕੇ ਉਹਦੇ ਟ੍ਰੈਕਸ਼ਨ ਕੀਤਾ ਜਾਂਦਾ ਹੈ